ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four x seven Punjab. ਜਲੰਧਰ ਪੁਲਿਸ ਕਮਿਸ਼ਨਰ ਨੇ ਥਾਣਾ ਇੱਕ ਤੇ ਅਚਾਨਕ ਕੀਤੀ ਚੈਕਿੰਗ, ਅਪਰਾਧੀਆਂ ਨੂੰ ਲੰਬਿਤ ਮਾਮਲਿਆਂ ਸੰਬੰਧੀ ਦਿੱਤੇ ਨਿਰਦੇਸ਼। ਪੁਲਿਸ ਕਮਿਸ਼ਨਰ ਸਪਨ ਸ਼ਰਮਾ ਨੇ ਅਪਰਾਧੀਆਂ ਦੀਆਂ ਘਟਨਾਵਾਂ ਵਿੱਚ ਥਾਣਿਆਂ ਵਿੱਚ ਲੰਬਿਤ ਮਾਮਲਿਆਂ ਸੰਬੰਧੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਅੱਜ ਪੁਲਿਸ ਕਮਿਸ਼ਨਰ ਥਾਣਾ ਇੱਕ ਪਹੁੰਚੇ, ਜਿੱਥੇ ਲੰਬਿਤ ਮਾਮਲਿਆਂ ਦੀ ਜਾਂਚ ਕੀਤੀ ਗਈ। ਇਸ ਦੌਰਾਨ ਲੰਬਿਤ ਮਾਮਲਿਆਂ ਨੂੰ ਜਲਦੀ ਨਿਪਟਾਰਾ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਹਨ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਕਮਿਸ਼ਨਰ ਦੱਸਿਆ ਕਿ ਇੱਕ ਮਹੀਨਾ ਪਹਿਲਾਂ ਜਲੰਧਰ ਦੇ ਥਾਣਿਆਂ ਵਿੱਚ ਚੌਂਤੀ ਸੌ ਮਾਮਲੇ ਪੈਂਡਿੰਗ ਪਏ ਸਨ, ਪਰ ਇਸ ਤੇ ਕਾਰਵਾਈ ਕਰਕੇ ਹੁਣ ਨੌਂ ਸੌ ਮਾਮਲਿਆਂ ਦਾ ਨਿਪਟਾਰਾ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਹੋਰ ਥਾਣਿਆਂ ਵਿੱਚ ਲੰਬਿਤ ਮਾਮਲਿਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਇਸ ਮਾਮਲੇ ਵਿੱਚ ਇੱਕ ਅਧਿਕਾਰੀ ਨੂੰ ਡਿਊਟੀ ਤੇ ਲਗਾਇਆ ਗਿਆ ਹੈ ਤੇ ਇੱਕ ਹਫ਼ਤੇ ਵਿੱਚ ਮਾਮਲਿਆਂ ਦੀ ਜਾਂਚ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਇਹਨਾਂ ਵਿੱਚ ਕੁਝ ਛੋਟੇ ਮਾਮਲੇ ਵੀ ਸ਼ਾਮਲ ਹਨ, ਜਿਨ੍ਹਾਂ ਵਿੱਚ ਕੁਝ ਲੋਕਾਂ ਦੇ ਪੀਸੀਸੀ ਨਹੀਂ ਬਣ ਰਹੇ ਜਾਂ ਉਹਨਾਂ ਦਾ ਲਾਇਸੈਂਸ ਨਹੀਂ ਬਣ ਰਿਹਾ।
ਬੇਸਿਕਲੀ ਵੈਲਫੇਅਰ ਔਰ ਕ੍ਰਾਈਮ ਮੀਟਿੰਗ ਸੀਗੀ ਤੇ ਬਾਕੀ ਵੀ ਥਾਣੇ ਮੈਂ ਚੈੱਕ ਕਰ ਰਹੇ ਹਾਂ ਤੇ ਜਿਹੜੀ ਵੀ ਪੈਂਡੈਂਸੀ ਹੈ ਕੰਪਲੇਂਟਸ ਨੂੰ ਲੈ ਕੇ, ਪੈਂਡਿੰਗ ਅੰਡਰ ਇਨਵੈਸਟੀਗੇਸ਼ਨ ਕੇਸਿਸ ਹੈ, ਉਹਦੇ ਚ ਡੇ ਟੂ ਡੇ ਮੋਨੀਟਰਿੰਗ ਲਈ ਇੱਕ ਖਾਕਾ ਤਿਆਰ ਕੀਤਾ ਗਿਆ ਹੈ। ਬਾਈ ਨੇਮ ਆਫਸਰਸ ਦੀ ਡਿਊਟੀ ਲਾਈ ਗਈ ਹੈ ਐਂਡ ਇਵੈਂਚੁਅਲੀ ਆਪਾਂ ਸ਼ੁਰੂਆਤ ਕੀਤੀ ਹੈ, ਹਫਤਾ ਭਰ ਚੱਲੂਗਾ ਇਹ ਤੇ ਪੈਂਡੈਂਸੀ ਆਪਾਂ ਖਤਮ ਕਰਾਂਗੇ।
ਹੁਣ ਤੱਕ ਕਿੰਨੇ ਪੈ- ਅਹ ਕਿਹੜੇ ਕੇਸ ਪੈਂਡਿੰਗ ਆ ਤੇ ਕਿੰਨਿਆਂ ਨੂੰ ਟੈ- ਸਮੇਂ ਦੇ ਦਿੱਤਾ ਗਿਆ?
ਸਾਡੇ ਸਾਰੇ ਕੇਸਿਸ ਜਿਹੜੇ ਸੀਗੇ ਜਲੰਧਰ ਦੇ, ਉਹ ਇੱਕ ਮਹੀਨੇ ਪਹਿਲਾਂ ਚੌਂਤੀ ਸੌ ਸੀਗੇ ਜਿਹੜੇ ਪੈਂਡਿੰਗ ਸੀਗੇ ਤੇ ਹੁਣ ਆਫਸਰਸ ਦੀ ਅ, ਜਿਹੜੀ ਮਿਹਨਤ ਇਹਨਾਂ ਨੇ ਕੀਤੀ ਹੈ ਤੇ ਇੱਕ ਮਹੀਨੇ ਚ ਕੋਈ ਨੌਂ ਸੌ ਦੇ ਕੇਸ ਆਪਾਂ ਡਿਸਪੋਜ਼ ਆਲ ਓਵਰ ਸਿਟੀ।
ਸੋਲਵ ਹੋਏ।
ਤੇ
ਤੇ ਜਿਹੜੇ ਹੁਣ ਜਿਹੜੇ ਕੇਸ ਪੈਂਡਿੰਗ ਹੈਗੇ, ਕਿੰਨੇ ਕਿੰਨਾ
ਕਿੰਨਾ ਸਮਾਂ ਦਿੱਤਾ?
ਨਹੀਂ, ਉਹ It's investigation investigation ਨਹੀਂ, ਪੀਰੀਅਡ ਨਹੀਂ ਹੈ, but every case is accounted for.
Period ਨਹੀਂ ਰੱਖਿਆ?
ਕਿੰਨੇ ਸਮੇਂ ਤੱਕ ਕਿਹੜੇ ਕੇਸ ਸਾਰੇ ਜੀ?
ਮੈਂ ਉਹ ਮੈਂ ਉਹੀ ਕਹਿ ਰਿਹਾ ਨਾ ਜੀ, every case is accounted for ਕਿ ਇਸ ਕੇਸ 'ਚ ਫਲਾਨੀ ਚੀਜ਼ ਬਚੀ ਕਰਨ ਲਈ ਅੰਡਰ ਇਨਵੈਸਟੀਗੇਸ਼ਨ ਤੇ ਛੇਤੀ ਤੋਂ ਛੇਤੀ ਆਪਾਂ ਨਿਪਟਾਰਾ ਕਰਾਂਗੇ।
ਕਿਸ ਤਰ੍ਹਾਂ ਇਸ ਨੂੰ ਜਲਦੀ ਨਿਪਟਾਰਨ ਦੀ ਕੀਤਾ ਗਿਆ, ਜਿੱਦਾਂ ਇਹਨੇ ਕੇਸ ਜਲਦੀ ਨਿਪਟੇ ਗਏ ਨੇ, ਕਿਸ ਤਰ੍ਹਾਂ ਕੀਤਾ?
ਜੀ, ਜੀ,
ਟ੍ਰੈਫਿਕ ਨੂੰ ਲੈ ਕੇ
ਰਾਬਤਾ ਰੱਖਿਆ ਗਿਆ, ਕਿੱਦਾਂ ਰੱਖਿਆ?
ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਜਾਂ
ਕਿਉਂਕਿ ਪੈਂਡੈਂਸੀ ਖਤਮ ਕਰਨਾ ਸਰ ਇੱਕ ਰੀਜ਼ਨ ਹੈਗਾ, ਹੋਰ ਆਪਣੇ ਐਗਜ਼ੈਕਟਲੀ ਰੀਜ਼ਨ ਕੀ ਹੈ ਇਸ ਚੀਜ਼ ਦਾ ਲੈ ਕੇ ਪਬਲਿਕ ਨੂੰ?
ਨਹੀਂ। ਨਹੀਂ ਨਹੀਂ ਪੈਂਡੈਂਸੀ ਪੈਂਡੈਂਸੀ ਦਾ ਇਹ ਹੈ ਨਾ ਕਿ ਕੁਝ ਇਦਾਂ ਦੇ ਕੇਸਿਸ ਹਨ ਜਿਹੜੇ ਮਾਈਨਰ ਕੇਸਿਸ ਹਨ। ਅਗਰ ਕੈਂਸਲੇਸ਼ਨ ਭਰੀ ਜਾਣੀ ਹੈ, ਅਨਟ੍ਰੇਸ ਭਰੀ ਜਾਣੀ ਹੈ, ਤੇ ਜਦ ਤੱਕ ਉਹ ਨਹੀਂ ਭਰੀ ਜਾਂਦੀ ਹੈ ਤੇ ਅ, ਜਿਹੜੇ ਲੋਕ ਹੈ ਉਹਨਾਂ ਦਾ ਕਿਸੇ ਦਾ ਪੀਸੀਸੀ ਨਹੀਂ ਅਪਰੂਵ ਹੁੰਦਾ ਹੈ, ਕਿਸੇ ਦਾ ਲਾਇਸੈਂਸ ਨਹੀਂ ਬਣਦਾ ਹੈ, ਤੇ ਜਾਂ ਤਾਂ ਆਪਾਂ ਟੂ ਕੋਰਟ ਕਰਾਈਏ, ਕ੍ਰਾਈਮ ਹੋਇਆ ਹੈ ਤੇ ਬੰਦੇ ਫੜੀਏ ਤੇ ਟੂ ਕੋਰਟ ਕਰਾਈਏ। ਅਗਰ ਕੈਂਸਲੇਸ਼ਨ ਹੈ ਤੇ ਅਨਟ੍ਰੇਸ ਹੈ ਤੇ ਉਹਦਾ ਸਭ ਤੋਂ ਵਧੀਆ ਹੈ ਕਿ ਜਿੰਨੀ ਜਲਦੀ ਆਪਾਂ ਇਹ ਭਰ ਦਈਏ, ਪਬਲਿਕ ਨੂੰ
ਸਰ, ਇੱਕ ਲਾਸਟ ਦੱਸ ਦਿਓ, ਜਿਹੜੇ ਯੂਐਸ ਪਿੱਛੇ ਦੇ ਗਏ, ਉਹਦੇ ਵਿੱਚ ਟਰੈਵਲ ਏਜੰਟਾਂ ਦੇ ਕਿਸ ਤਰੀਕੇ ਨਾਲ ਕਾਰਵਾਈ ਜਾਂ ਕੀ ਆ ਉਹਦੇ ਅੰਡਰ?
ਨਹੀਂ, ਕਾਰਵਾਈ ਤਾਂ ਬ- ਅ, ਨਹੀਂ, ਸ- ਸਰਕਾਰ ਅ, ਪੰਜਾਬ ਸਰਕਾਰ ਤੇ ਸੀਐਮ ਸਾਹਿਬ ਦੇ ਜਿਹੜੇ ਆਰਡਰਸ ਦੇ ਪਾਲਣਾ ਕਰਦੇ ਹੋਏ ਡੀਜੀ ਸਾਹਿਬ ਨੇ ਇੱਕ ਐਸਆਈਟੀ ਬਣਾਈ ਹੈ ਜੀ। ਉਸ ਉਹ ਐਸਆਈਟੀ ਨੇ ਕੰਮ ਕਰਨਾ ਸ਼ੁਰੂ ਕਰਤਾ ਹੈ।
ਸਰ, ਜਿਹੜੇ ਵਾਪਸ ਆਏ ਉਹਨਾਂ ਤੇ ਹਾਲੇ ਤੱਕ ਕੋਈ ਕੰਪਲੇਂਟ ਕੋਈ?
ਨਹੀਂ, ਹਾਲੇ ਤੱਕ ਸਾਨੂੰ ਕੋਈ ਹਾਲੇ ਤੱਕ ਨਹੀਂ ਆਈ ਹੈ, but we are tracking them, we have already met them.